Chardikla Punjab News ਤੇ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਤੋਂ। ਸਰਪੰਚੀ ਹਾਸਲ ਕਰਨ ਲਈ 2 ਕਰੋੜ ਦੀ ਬੋਲੀ ਲੱਗਣ ਕਾਰਨ ਗੁਰਦਾਸਪੁਰ ਦੇ ਬਲਾਕ ਫਤਿਹਗੜ੍ਹ ਚੂੜੀਆਂ ਦਾ ਪਿੰਡ ਹਰਦੋਰਵਾਲ ਕਲਾਂ ਚਰਚਾ 'ਚ ਆਇਆ ਹੈ ਅਤੇ ਹੁਣ ਮਸੀਹ ਭਾਈਚਾਰੇ ਨੇ ਇਕੱਠੇ ਹੋ ਕੇ ਨਵਾਂ ਹੀ ਖਿਲਾਰਾ ਪਾ ਦਿੱਤਾ ਹੈ। ਪਿੰਡ ਦੇ ਗਿਰਜਾ ਘਰ ਵਿਖੇ ਰਾਜਨ ਗਿੱਲ ਦੀ ਪ੍ਰਧਾਨਗੀ ਹੇਠ ਵੱਡੀ ਗਿਣਤੀ 'ਚ ਮਸੀਹ ਭਾਈਚਾਰੇ ਦੇ ਲੋਕ ਇਕੱਠੇ ਹੋਏ, ਜਿਸ ਵਿੱਚ ਮਸੀਹ ਭਾਈਚਾਰੇ ਦੇ ਲੋਕਾਂ ਨੇ ਸਰਪੰਚੀ ਦੇ ਚਾਹਵਾਨ ਲੀਡਰਾਂ ਨੂੰ 8 ਅਕਤੂਬਰ ਤੱਕ ਦਾ ਅਲਟੀਮੇਟਮ ਦਿੱਤਾ ਹੈ ਕਿ ਸਰਪੰਚੀ ਲੜਨ ਦੇ ਚਾਹਵਾਨ ਜੇਕਰ 8 ਅਕਤੂਬਰ ਤੱਕ ਉਹਨਾਂ ਨੂੰ ਪਿੰਡ ਦੀਆਂ ਕਬਰਸਤਾਨਾਂ ਲਈ 1 ਏਕੜ ਜ਼ਮੀਨ ਨਹੀਂ ਦਿੰਦੇ ਅਤੇ ਪਾਣੀ ਦਾ ਨਿਕਾਸ ਨਹੀਂ ਕਰਦੇ ਤਾਂ ਉਹ ਕਿਸੇ ਵੀ ਉਮੀਦਵਾਰ ਨੂੰ ਵੋਟ ਨਹੀਂ ਪਾਉਣਗੇ। ਹਾਲਾਂਕਿ ਮਸੀਹ ਬਰਾਦਰੀ ਦੇ ਲੋਕਾਂ ਨੇ ਇੱਕ ਮੁੱਠ ਹੋ ਕੇ ਕਿਹਾ ਹੈ ਕਿ ਲੋਕਤੰਤਰ ਵਿੱਚ ਸਰਪੰਚ ਦੀ ਚੋਣ ਵੀ ਵੋਟਾਂ ਰਾਹੀਂ ਹੋਣੀ ਚਾਹੀਦੀ। ਇਸ ਮੌਕੇ ਵੱਡੀ ਗਿਣਤੀ 'ਚ ਇਕੱਠੀਆਂ ਹੋਈਆਂ ਬੀਬੀਆਂ ਸਮੇਤ ਰਾਜਨ ਮਸੀਹ ਗਿੱਲ, ਤਾਲਬ ਮਸੀਹ, ਕਰਸ਼ੈਦ ਮਸੀਹ, ਮੁਖਤਾਰ ਮਸੀਹ, ਰੋਬਿਨ ਮਸੀਹ, ਮਹਾਜਨ ਮਸੀਹ, ਸੰਦੀਪ ਮਸੀਹ, ਅਮਰ ਮਸੀਹ, ਅਨਵਰ ਮਸੀਹ, ਪਵਨ ਮਸੀਹ, ਯੋਧਾ ਮਸੀਹ ਨੇ ਕਿਹਾ ਕਿ 20 ਸਾਲਾਂ ਤੋਂ ਪਿੰਡ 'ਚ ਸਰਪੰਚੀ ਦੀਆਂ ਵੋਟਾਂ ਨਹੀਂ ਪਈਆਂ, ਇਸ ਲਈ ਪਿੰਡ 'ਚ ਵੋਟਾਂ ਪੈਣੀਆਂ ਚਾਹੀਦੀਆਂ ਹਨ। ਉਹਨਾਂ ਮੰਗ ਕੀਤੀ ਕਿ ਪਿੰਡ 'ਚ BC ਕੋਟੇ 'ਚ ਵੀ ਸਰਪੰਚੀ ਦੀ ਚੋਣ ਹੋਣੀ ਚਾਹੀਦੀ ਹੈ। ਉਹਨਾਂ ਇਹ ਵੀ ਮੰਗ ਕੀਤੀ ਪਿੰਡ ਦੇ ਪਾਣੀ ਦਾ ਨਿਕਾਸ ਵੀ ਹੋਣਾ ਚਾਹੀਦੀ ਹੈ। ਡੇਰਾ ਬਾਬਾ ਨਾਨਕ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਸਾਨੂੰ ਕੁਛ ਨਹੀਂ ਦਿੱਤਾ। ਸਾਡੀਆਂ ਕਬਰਾਂ ਜਿਹੜੀਆਂ ਨੇ 2 ਕਨਾਲਾਂ ਤੇ 3 ਮਰਲੇ ਨੇ, ਜਿੱਥੇ ਅਸੀਂ ਕਬਰ ਪੁੱਟ ਰਹੇ ਹਾਂ ਨਾ, ਉੱਥੇ ਦੋ ਦੋ ਲਾਸ਼ਾਂ ਨਿਕਲਦੀਆਂ ਨੇ। 2000 ਤੋਂ ਵੀ ਜ਼ਿਆਦਾ ਹੋਏਗੀ ਜੀ ਸਾਡੀ ਆਬਾਦੀ। ਸਾਨੂੰ ਤੇ ਐਡੀ ਮੁਸ਼ਕਲ ਆ ਵੀ ਸਾਡਾ ਰਾਹ ਵੀ ਹੈ ਨਹੀਂ ਜੇ, ਵੀ ਰਾਹ ਜਿਹੜਾ ਉਹ ਸੜਕ, ਉਹ ਰੇਲ ਉੱਚੀ ਹੋ ਗਈ ਆ, ਹੁਣ ਉਧਰੋਂ ਦੀ ਮੁਰਦਾ ਲੈ ਕੇ ਅਸੀਂ ਨਹੀਂ ਲੰਘ ਸਕਦੇ, ਨਾ ਗਾਂਹ ਤੇ ਨਾ ਪਿਛਾਂਹ। ਸਾਨੂੰ ਦੱਸੋ ਵੀ ਅਸੀਂ ਕਿੱਧਰ ਜਾਈਏ?
ਨਹੀਂ ਇੱਥੇ ਨਾ ਇੱਥੇ ਪਿੰਡ 'ਚ ਸਰਪੰਚ ਜੇ, ਨਾ ਪਿੰਡ ਦੇ ਵਿੱਚ ਕੋਈ ਸਰਪੰਚ ਆ ਤੇ ਨਾ ਕੋਈ ਇੱਥੇ ਮੈਂਬਰ ਹੀ ਆ। ਸਾਰੇ ਮਰੇ ਵਾਲਾ ਹਾਲ ਹੀ ਆ। ਹਾਂਜੀ, ਜੇ ਉਹਨਾਂ ਕੋਲ ਜੇ ਕੋਈ ਕੰਮ ਬਾਰੇ ਵੀ ਜਾਈਦਾ ਸੀ, ਉਹ ਆਂਦੇ ਸੀ ਤੁਹਾਡੀਆਂ ਕਿਹੜੀਆਂ ਵੋਟਾਂ ਨਾ ਬਣੇ। ਫਿਰ ਅਸੀਂ ਹੁਣ ਸਾਡੇ ਵਿਚਾਰ ਇਹੋ ਹੀ ਆ ਵੀ ਸਾਡੇ ਪਿੰਡ ਦੀ ਇਲੈਕਸ਼ਨ ਹੋਵੇ, ਸਰਪੰਚ ਜਿਹੜਾ ਮਰਜ਼ੀ ਬਣ ਜੇ, ਭਾਵੇਂ ਕ੍ਰਿਸਚਨਾਂ ਦਾ ਬਣ ਜੇ ਤੇ ਭਾਵੇਂ ਬਣ ਜੇ ਜੱਟਾਂ ਦਾ, ਅਸੀਂ ਵੋਟਾਂ ਪਾਵਾਂਗੇ ਤੇ ਸਰਪੰਚੀ ਹੋਏਗੀ, ਨਹੀਂ ਤੇ ਨਹੀਂ ਇੱਥੇ ਸਾਡੇ ਵਾਸਤੇ ਕੋਈ ਸਰਪੰਚ ਨਹੀਂ, ਨਹੀਂ ਤੇ।
ਇਹਨਾਂ ਦੀਆਂ ਅੱਖਾਂ ਮੇਰੇ ਸਾਹਮਣੇ ਐਨਕਾਂ ਚੜ੍ਹ ਗਈਆਂ ਨੇ ਇਹਨਾਂ ਦੀਆਂ ਅੱਖਾਂ ਉੱਤੇ, ਜਿਨ੍ਹਾਂ ਨੂੰ ਕ੍ਰਿਸਚਨ ਬਰਾਦਰੀ ਦਿਸਣ ਨਹੀਂ ਡਈ। ਸੋ ਇਹ ਬੰਦੇ 2-2 ਕਰੋੜ ਦੀ ਬੋਲੀ ਲਾ ਕੇ ਸਿਰਫ ਆਪਣੇ ਜੇਬੇ ਗਰਮ ਕਰਦੇ ਨੇ, ਪਰ ਕ੍ਰਿਸਚਨ ਬਰਾਦਰੀ ਦੀਆਂ ਕੰਮਾਂ ਵੱਲ ਕਿਸੇ ਦਾ ਧਿਆਨ ਨਹੀਂ। ਜੇ ਕਿਸੇ ਵਿਚਾਰੇ ਨੇ ਅੱਖ ਪੁੱਟ ਕੇ ਵੇਖਵੇ ਕਿਸੇ ਦੇ ਪਰ ਕਲਕਾ ਹੈਗੀ ਜਾਂ ਨਹੀਂ ਹੈਗੀ। ਜਦੋਂ ਵੀ ਬੋਲੀ ਹੁੰਦੀ ਆ ਇਹਨਾਂ ਲੀਡਰਾਂ ਦੀ ਹੁੰਦੀ, ਵੱਡੇ ਵੱਡੇ ਜੇਬੇ ਭਰ ਲੈਂਦੇ ਨੇ ਆਪਣੇ। ਤੇ ਇਹ ਕੰਮ ਕਰਨ ਵਾਸਤੇ ਜਦੋਂ ਜਾਈਏ ਉਦੋਂ ਆਂਹਦੇ ਨੇ ਤੁਹਾਡੇ ਕੋਲ ਵੋਟਾਂ ਲਈਆਂ ਨੇ। ਤੇ ਸਾਡਾ ਮੇਨ ਮੁੱਦਾ ਕਿ ਸਾਡੇ ਪਿੰਡ ਦੇ ਵਿੱਚ ਕ੍ਰਿਸਚਨ ਬਰਾਦਰੀ ਦਾ ਆਬਾਦੀ ਬਹੁਤ ਜ਼ਿਆਦਾ ਆ। ਸੋ ਮੈਂ ਚਾਹੁੰਦਾ ਕਿ ਐਰਕਾਂ ਇਲੈਕਸ਼ਨ ਹੋਵੇ, ਕਿਉਂਕਿ ਹਰ ਵੋਟਰ ਨੂੰ ਅਧਿਕਾਰ ਆਪਣੀ ਵੋਟ ਪਾਉਣ ਦਾ। ਤੇ ਜੇ ਲੋਕਤੰਤਰ ਰਾਜ ਹੀ ਖਤਮ ਕਰਤਾ ਇਹਨਾਂ, ਇਹ ਕੋਈ ਗਾਜਰ ਮੂਲੀ ਦੀ ਸਬਜ਼ੀ ਹੈ ਨਹੀਂ ਜਿਹੜੀ ਰੇਹੜੀ ਤੇ ਰੱਖ ਕੇ ਆਪਾਂ ਕਰੋੜਾਂ ਦੇ ਹਿਸਾਬ ਨਾਲ ਬੋਲੀ ਦੇ ਕੇ ਖਰੀਦ ਲਾਂਗੇ। ਇਹ ਪੰਚਾਇਤੀ ਵੋਟਾਂ ਨੇ, ਇਹ ਹਰ ਇੱਕ ਨਾਗਰਿਕ ਨੂੰ ਆਪਣੀ ਵੋਟ ਦਾ ਅਧਿਕਾਰ ਹੋਣਾ ਚਾਹੀਦਾ ਵਾ ਔਰ ਆਪਣਾ ਮਨਪਸੰਦੀਦਾ ਸਰਪੰਚ ਉਹਨੂੰ ਚੁਣਨ ਦਾ ਹੱਕ ਹੋਣਾ ਚਾਹੀਦਾ ਵਾ ਕਿ ਅਸੀਂ ਆਪਣੇ ਮਨਪਸੰਦ ਦੀ ਪੰਚਾਇਤ ਖੜ੍ਹੀ ਕਰੀਏ ਅਤੇ ਆਉਣ ਵਾਲੇ ਸਮੇਂ ਵਿੱਚ ਉਹਦੇ ਕੋਲ ਕੰਮ ਲਈਏ। ਤੇ ਕੰਮ ਜਿਹੜੇ ਨੇ ਸਾਰੇ ਮੇਰੇ ਭਰਾਵਾਂ ਨੇ ਮੁਸ਼ਕਲਾਂ ਕ੍ਰਿਸਚਨ ਬਰਾਦਰੀ ਦੀ ਦੱਸੀਆਂ ਨੇ। ਸਭ ਤੋਂ ਵੱਡੀ ਮੇਨ ਸਮੱਸਿਆ ਵਾ ਇੱਥੇ ਕਬਰਸਤਾਨ ਦੀ।
550 ਘਰ ਦੀ ਆਬਾਦੀ ਹੋਣ ਦੇ ਬਾਵਜੂਦ ਵੀ ਸਾਡੇ ਕੋਲ ਕਬਰਸਤਾਨ ਦੀ ਜਗ੍ਹਾ ਬਹੁਤ ਘੱਟ ਆ। ਜਦੋਂ ਵੀ ਕਿਸੇ ਦੀ ਡੈਥ ਹੁੰਦੀ ਆ ਤੇ ਸਾਨੂੰ ਇੱਥੋਂ ਮੁਰਦਾ ਲੈਣ ਵਾਸਤੇ ਹੁਣ ਰੇਲ ਨੇ ਰਾਹ ਬੰਦ ਕਰਤਾ। ਸੋ ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ। ਇਸ ਕਰਕੇ 300 ਕਿੱਲਾ ਪੈਲੀ ਹੋਣ ਦੇ ਬਾਵਜੂਦ ਵੀ ਸਾਡੇ ਕੋਲ, ਅਸੀਂ ਮੰਗ ਕਰਦੇ ਆ ਇਹਨਾਂ ਪੰਚਾਇਤ ਕੋਲ, ਜਿਹੜਾ ਵੀ ਸਰਪੰਚ ਬਣਨਾ, ਚਾਹੇ ਉਹ ਕਲਗਾ ਬਣੇ, ਚਾਹੇ ਉਹ ਰਾਜੂ ਬਣੇ, ਚਾਹੇ ਕੋਈ ਤੀਜਾ ਬਣਦਾ ਸਰਪੰਚ, ਉਹ ਬਰਾਦਰੀ 'ਚ ਆ ਕੇ ਇੱਥੇ ਹਾਰ ਗਲ ਪਾ ਕੇ ਮੱਥਾ ਟੇਕਣ ਦੇਵਾਂਗੇ, ਜਿਹੜਾ ਪਹਿਲਾਂ ਸਰਪੰਚੀ ਤੋਂ ਅਨਾਉਂਸ ਕਰੇਗਾ, ਸਾਡੀ ਸਲੀਬ ਉੱਥੇ ਗੜਾਵੇ, ਕ੍ਰਿਸਚਨ ਬਰਾਦਰੀ ਦਾ ਇੱਕ ਕਿੱਲਾ ਸਰਪੰਚੀ ਦੇ ਨਾਂ ਤੇ ਦਿੱਤਾ ਜਾਵੇ ਕ੍ਰਿਸਚਨ ਬਰਾਦਰੀ ਨੂੰ। ਹਰ ਸਰਕਾਰ 'ਚ ਜੇ ਅਕਾਲੀ ਬਣਦੇ ਨੇ, ਕਾਂਗਰਸ ਦੀਆਂ ਵੋਟਾਂ ਗਈਆਂ, ਜੇ ਕਾਂਗਰਸ ਬਣ ਜਾਂਦੀ ਹੈ ਤਾਂ ਅਕਾਲੀਆਂ ਦੀਆਂ ਵੋਟਾਂ ਗਈਆਂ। ਇਹ ਬਿਲਕੁਲ ਚੀਜ਼ ਖਤਮ ਕਰਕੇ ਇੱਕ ਮੁੱਠ ਇੱਕ ਜਾਨ ਹੋ ਕੇ ਪਿੰਡ ਦੇ ਵਿਕਾਸ ਵਾਸਤੇ ਸੋਚਣਾ ਚਾਹੀਦਾ ਹੈ। ਇਸ ਚੀਜ਼ ਤੋਂ ਉੱਪਰ ਉੱਠ ਕੇ ਰਾਜਨੀਤੀ ਤੋਂ ਆਪਾਂ ਸੋਚਾਂਗੇ ਤੇ ਫੇਰ ਹੀ ਸਾਡੇ ਪਿੰਡ ਦੇ ਵਿਕਾਸ ਦੇ ਮੁੱਦੇ ਹੱਲ ਹੋਣੇ ਨੇ। ਮੈਂ ਗੱਲ ਕਰਨ ਲੱਗਾ 2 ਕਰੋੜ ਵਾਲੇ ਵੀਰਾਂ ਦੀ, ਜਿਨ੍ਹਾਂ ਬੋਲੀ ਦਿੱਤੀ ਆ, ਉਹਨਾਂ ਦੀ ਆਪਣੀ ਪੈਲੀ, ਮੈਨੂੰ ਪਤਾ ਵੀ 100-150 ਕਿੱਲਾ ਉਹਨਾਂ ਦੀ ਆਪਣੀ ਪੈਲੀ ਆ। ਜੇ ਉਹ ਚਾਹਣ ਨਾ ਕ੍ਰਿਸਚਨ ਬਰਾਦਰੀ ਦਾ ਸੇਵਾ ਕਰਨ ਦਾ, ਆਂਹਦੇ ਵੀ ਸਾਨੂੰ ਮੌਕਾ ਦਿਓ, ਇੱਕ ਵਾਰੀ ਅੱਗੇ ਲਿਆਓ ਤੇ ਸੇਵਾ, ਹੁਣ ਟਾਈਮ ਆ, ਮੌਕਾ ਵਾ ਸੇਵਾ ਕਰਨ ਦਾ। ਤੇ ਅਸੀਂ ਚਾਹੁੰਦੇ ਆ ਵੀ ਐਡੀ ਤੁਸੀਂ ਸੇਵਾਦਾਰ ਬਣੇ ਜੇ ਪਿੰਡ ਦੇ, ਤੇ ਆਪਣੀ ਪੈਲੀ ਚੋਂ ਦੇ ਦਿਓ, ਨਹੀਂ ਪੰਚਾਇਤੀ ਪੈਲੀ ਚੋਂ ਦੇਣੀ ਤਾਂ ਆਪਣੀ ਪੈਲੀ ਚੋਂ ਦੇ ਦਿਓ ਕਿੱਲਾ ਖੰਡ ਸਾਨੂੰ। ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਗਲਾਂ 'ਚ ਹਾਰ ਪਾ ਕੇ ਸਰਪੰਚ ਨੂੰ ਨੁਮਾਇੰਦਾ ਕਰਕੇ ਗਾਂਹ ਲੈ ਕੇ ਆਉਂਦੇ ਆ। ਤੇ ਜੇ ਤੁਸੀਂ ਕਰਨਾ ਕੱਖ ਨਹੀਂ, ਮੂੰਹ ਨਾਲ ਕਹਿ ਦੇਣਾ ਮੇਰੀ ਕਰੋੜ, ਤੇ ਮੇਰੀ ਬਰਾਦਰੀ ਵਾਸਤੇ ਤੁਸੀਂ ਕੀ ਕਰਨ ਦੇ ਜੇ ਬਈ? 550 ਘਰ ਨੂੰ ਤੁਸੀਂ ਬੇਵਕੂਫ ਬਣਾ ਕੇ ਰੱਖਿਆ 70 ਸਾਲਾਂ ਤੋਂ। ਤੇ ਅਸੀਂ ਮੰਗ ਚਾਹੁੰਦੇ ਆ ਇਹੋ ਕਰਦੇ ਵੀ 8 ਤਰੀਕ ਦਾ ਤੁਹਾਡੇ ਕੋਲ ਸਮਾਂ ਜੇ, 8 ਦੀ ਸ਼ਾਮ ਤੱਕ ਜੇ ਸਾਡੀ ਕ੍ਰਿਸਚਨ ਬਰਾਦਰੀ ਨੂੰ ਕਬਰਸਤਾਨ ਦਾ ਮੁੱਦਾ ਸਾਡਾ ਨਾ ਹੱਲ ਹੋਇਆ ਤੇ ਕਿਸੇ ਵੀ ਸਰਪੰਚ ਨਾਲ ਅਸੀਂ ਨਹੀਂ ਤੁਰਾਂਗੇ, ਬਿਲਕੁਲ ਬਾਈਕਾਟ ਕੀਤਾ ਜਾਵੇਗਾ ਇਹਨਾਂ ਨਾਲ। ਨਾ ਬਰਾਦਰੀ 'ਚ ਕੋਈ ਲੀਡਰ ਬਣੇਗਾ, ਭਾਵੇਂ ਉਹ ਝਾੜੂ ਆ ਤੇ ਭਾਵੇਂ ਉਹ ਅਕਾਲੀ ਆ ਤੇ ਭਾਵੇਂ ਉਹ ਕਾਂਗਰਸ ਆ, ਕੋਈ ਵੀ ਆ, ਉਹਦੀ ਗੱਡੀ ਅੰਦਰ ਨਹੀਂ ਆਉਣ ਦਿੱਤੀ ਜਾਣੀ। ਇਹ ਬਿਲਕੁਲ ਐਲਾਨ ਡੰਕੇ ਦੀ ਚੋਟ ਤੇ ਆਪਾਂ ਕਰਦੇ ਜੇ ਕ੍ਰਿਸਚਨ ਬਰਾਦਰੀ ਵੱਲੋਂ। ਬਰਾਦਰੀ 'ਚ ਉਹ ਲੀਡਰ ਬਣ ਕੇ ਆਵੇਗਾ ਜਿਹੜਾ ਬਰਾਦਰੀ ਦੇ ਕੰਮ ਕਰੇਗਾ।